ਸੰਗਤ ਜੀ, ਕਈ ਵਾਰ ਅਸੀਂ ਜ਼ਿੰਦਗੀ 'ਚ ਅਜਿਹੇ ਮੋੜ ਤੇ ਪਹੁੰਚ ਜਾਂਦੇ ਹਾਂ ਜਿੱਥੇ ਸਾਨੂੰ ਸਾਰਾ ਕੁਝ ਹਨੇਰੇ ਵਿੱਚ ਘਿਰਿਆ ਹੋਇਆ ਮਹਿਸੂਸ ਹੁੰਦਾ ਹੈ। ਸਾਡੀਆਂ ਸਾਰੀਆਂ ਕੋਸ਼ਿਸ਼ਾਂ, ਸਾਡੀ ਮਿਹਨਤ, ਸਾਡੀਆਂ ਖੁਆਇਸ਼ਾਂ, ਸਭ ਕੁਝ ਬੇਕਾਰ ਜਿਹਾ ਜਾਪਦਾ ਹੈ। ਪਰ ਕੀ ਇਹ ਸਾਰੀ ਸਥਿਤੀ ਸਿਰਫ ਇੱਕ ਇਤਫਾਕ ਹੁੰਦੀ ਹੈ ਜਾਂ ਫਿਰ ਸਾਡੇ ਧੀਰਜ ਤੇ ਰੱਬ ਉੱਤੇ ਵਿਸ਼ਵਾਸ ਦੀ ਅਸਲੀ ਪਰਖ ਹੁੰਦੀ ਹੈ? ਸਿਆਣੇ ਕਹਿੰਦੇ ਨੇ ਕਿ ਰੱਬ ਆਪਦਾ ਦਰਵਾਜ਼ਾ ਕਦੇ ਬੰਦ ਨਹੀਂ ਕਰਦਾ, ਪਰ ਕਈ ਵਾਰ ਉਹਦਾ ਫਲ ਸਾਨੂੰ ਉਸ ਸਮੇਂ ਮਿਲਦਾ ਹੈ ਜਦੋਂ ਅਸੀਂ ਸਭ ਕੁਝ ਹਾਰ ਚੁੱਕੇ ਹੁੰਦੇ ਹਾਂ, ਗਵਾ ਚੁੱਕੇ ਹੁੰਦੇ ਹਾਂ। ਕੀ ਤੁਸੀਂ ਕਦੇ ਇਸ ਗੱਲ ਦਾ ਵਿਚਾਰ ਕੀਤਾ ਹੈ ਕਿ ਕਿਵੇਂ ਕਿਸੇ ਦੀ ਵਫਾਦਾਰੀ, ਪਰਮਾਤਮਾ ਤੇ ਵਿਸ਼ਵਾਸ ਤੇ ਉਹਦੀ ਮਿਹਨਤ ਉਹਨੂੰ ਵੱਡੇ ਇਨਸਾਫ ਵੱਲ ਤੇ ਵੱਡੀਆਂ ਮੰਜ਼ਲਾਂ ਵੱਲ ਲੈ ਜਾਂਦੀ ਹੈ? ਅੱਜ ਇਹ ਕਹਾਣੀ ਤੁਹਾਨੂੰ ਇੱਕ ਅਸਰਦਾਰ ਸੱਚਾਈ ਵੱਲ ਲੈ ਜਾਊਗੀ। ਕੀ ਹੁੰਦਾ ਹੈ ਜਦੋਂ ਸਾਡਾ ਵਿਸ਼ਵਾਸ ਮਜ਼ਬੂਤ ਰਹਿੰਦਾ ਹੈ? ਕੀ ਅਸੀਂ ਜ਼ਿੰਦਗੀ ਵਿੱਚ ਇੱਕ ਅਜਿਹੀ ਮੰਜ਼ਿਲ ਤੇ ਪਹੁੰਚਦੇ ਹਾਂ ਜਿੱਥੇ ਸਾਰੀ ਦੁਨੀਆ ਬਦਲ ਜਾਂਦੀ ਹੈ? ਇਹ ਕਹਾਣੀ ਉਹੀ ਸੱਚਾਈ ਦਰਸਾਊਗੀ ਜਿਹਦੇ ਵਿੱਚ ਤੁਹਾਡਾ ਵਿਸ਼ਵਾਸ ਪਰਮਾਤਮਾ ਤੇ ਪੱਕਾ ਹੋ ਜਾਏਗਾ, ਜੋ ਬਹੁਤ ਹੀ ਘੱਟ ਲੋਕ ਸਮਝ ਪਾਉਂਦੇ ਨੇ। ਇਹ ਇੱਕ ਮੁਸਲਮਾਨ ਗਰੀਬ ਮੋਚੀ ਦੀ ਕਹਾਣੀ ਹੈ ਜੀ। ਇੱਕ ਬੋਹੜ ਦੇ ਸੰਘਣੇ ਦਰਖਤ ਦੇ ਹੇਠ ਇੱਕ ਮੋਚੀ ਆਪਣਾ ਕੰਮ ਕਰਦਾ ਸੀ। ਫਟੇ ਪੁਰਾਣੇ ਬੈਗ ਸਿਉਂਦਾ ਤੇ ਪੁਰਾਣੀਆਂ ਜੁੱਤੀਆਂ ਦੀ ਮੁਰੰਮਤ ਕਰਦਾ। ਆਥਣ ਤੱਕ ਫੇਰ ਕਿਤੇ ਜਾ ਕੇ ਉਹਨੂੰ ਕੁਝ ਕਮਾਈ ਹੁੰਦੀ ਤਾਂ ਕਿ ਉਹ ਆਪਣੇ ਤੇ ਆਪਣੇ ਬੱਚਿਆਂ ਦਾ ਪੇਟ ਭਰ ਸਕੇ। ਮੋਚੀ ਗਰੀਬ ਤਾਂ ਜ਼ਰੂਰ ਸੀ, ਪਰ ਦਿਲ ਦਾ ਬਹੁਤ ਨੇਕ ਤੇ ਸਾਫ਼ ਆਦਮੀ ਸੀ। ਦਿਲੋਂ ਅਮੀਰ ਸੀ ਜੀ ਉਹ, ਵੈਸੇ ਦੁਨਿਆਵੀ ਤੌਰ ਤੇ ਉਹ ਗਰੀਬ ਸੀ। ਉਹ ਸਵੇਰੇ ਸਵੇਰੇ ਹਰ ਰੋਜ਼ ਇੱਕ ਰੋਟੀ ਆਪਣੇ ਨਾਲ ਖਾਣ ਨੂੰ ਲੈ ਆਉਂਦਾ। ਦੁਪਹਿਰ ਵੇਲੇ ਉਹੀ ਰੋਟੀ ਪਾਣੀ ਨਾਲ ਖਾ ਕੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੁੰਦਾ ਤੇ ਉਸੇ ਰੋਟੀ ਦਾ ਇੱਕ ਟੁਕੜਾ ਤੋੜ ਕੇ ਉਹਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡ ਕੇ ਉੱਥੇ ਬੈਠੀਆਂ ਚਿੜੀਆਂ ਨੂੰ ਵੀ ਪਾ ਦਿੰਦਾ ਸੀ। ਚਿੜੀਆਂ ਬੋਹੜ ਦੇ ਨੇੜੇ ਆ ਕੇ ਚੂੰ-ਚੂੰ ਕਰਦੀਆਂ, ਰੋਟੀ ਦੇ ਟੁਕੜੇ ਖਾਂਦੀਆਂ ਤੇ ਫਿਰ ਉੱਡ ਜਾਂਦੀਆਂ। ਆਪ ਖਾਣਾ ਖਾ ਕੇ ਤੇ ਚਿੜੀਆਂ ਨੂੰ ਖਾਣਾ ਖਵਾ ਕੇ ਉਹ ਕੁਝ ਸਮੇਂ ਲਈ ਬੋਹੜ ਹੇਠਾਂ ਆਰਾਮ ਕਰਦਾ, ਫਿਰ ਨਮਾਜ਼ ਅਦਾ ਕਰਦਾ ਤੇ ਦੁਬਾਰਾ ਆਪਣੇ ਕੰਮ ਦੇ ਵਿੱਚ ਮਸ਼ਰੂਫ ਹੋ ਜਾਂਦਾ। ਉਹਦਾ ਇਹੀ ਸਿਲਸਿਲਾ ਚੱਲਦਾ ਰਹਿੰਦਾ। ਪਰ ਇੱਕ ਦਿਨ ਕੀ ਹੁੰਦਾ ਹੈ ਜੀ, ਉਹਦੇ ਕੋਲੇ ਕੋਈ ਸੰਤ ਫਕੀਰ ਆਉਂਦਾ ਆਪਣੀ ਜੁੱਤੀ ਗੰਢਾਉਣ ਦੇ ਲਈ। ਉਹ ਸੰਤ ਫਕੀਰ ਆਪਣੀ ਜੁੱਤੀ ਜਦੋਂ ਮੋਚੀ ਨੂੰ ਦਿੰਦਾ, ਮੋਚੀ ਜੁੱਤੀ ਗੰਢ ਰਿਹਾ ਹੁੰਦਾ। ਉਹ ਜਿਹੜਾ ਫਕੀਰ ਉਹਦੇ ਕੋਲ ਆਉਂਦਾ, ਉਹ ਬੈਠਾ ਕੁਰਾਨ ਹੁੰਦੀ ਹੈ, ਉਹਦੀਆਂ ਆਇਤਾਂ ਪੜ੍ਹਨ ਲੱਗ ਜਾਂਦਾ। ਮੋਚੀ ਕਹਿੰਦਾ, ਜੀ ਕੀ ਤੁਸੀਂ ਮੈਨੂੰ ਆਹ ਜੋ ਬੋਲ ਰਹੇ ਹੋ ਇਹਦਾ ਮਤਲਬ ਸਮਝਾ ਸਕਦੇ ਹੋ? ਕਹਿੰਦਾ, ਹਾਂ ਜ਼ਰੂਰ। ਉਹ ਫਕੀਰ ਕਹਿੰਦਾ ਵੀ ਇਹਦਾ ਮਤਲਬ ਇਹ ਹੈ ਕਿ ਉਸ ਪਰਮਾਤਮਾ ਦੇ ਹੱਥ ਵਿੱਚ ਸਾਰਿਆਂ ਦੀ ਕਿਸਮਤ ਆ। ਉਹ ਚਾਹੇ ਕਿਸੇ ਨੂੰ ਬਾਦਸ਼ਾਹ ਬਣਾ ਦੇ, ਉਹ ਚਾਹੇ ਕਿਸੇ ਨੂੰ ਫਕੀਰ ਬਣਾ ਦੇ, ਉਹ ਚਾਹੇ ਕਿਸੇ ਨੂੰ ਇੱਜ਼ਤ ਨਾਲ ਨਿਵਾਜ ਦੇ ਤੇ ਉਹ ਚਾਹੇ ਕਿਸੇ ਨੂੰ ਜ਼ਿੱਲਤ ਦੇ ਦੇ। ਇਹ ਸਭ ਕੁਝ ਉਹਦੇ ਹੁਕਮ, ਉਹਦੇ ਭਾਣੇ ਦੇ ਵਿੱਚ ਹੁੰਦਾ ਹੈ। ਕਹਿੰਦਾ, ਠੀਕ ਹੈ ਜੀ। ਜੁੱਤਾ ਗੰਢਣ ਤੋਂ ਬਾਅਦ ਮੋਚੀ ਨੂੰ ਉਹ ਜਿਹੜਾ ਫਕੀਰ ਆ ਪੁੱਛਦਾ, ਕਹਿੰਦਾ, ਜੀ ਇਹਦੇ ਕਿੰਨੇ ਪੈਸੇ ਹੋਏ ਦੱਸੋ?
ਮੋਚੀ ਕਹਿੰਦਾ, ਮੈਨੂੰ ਤੁਹਾਡੇ ਤੋਂ ਕੋਈ ਪੈਸਾ ਨਹੀਂ ਚਾਹੀਦਾ, ਹਾਂ ਬਦਲੇ ਦੇ ਵਿੱਚ ਜੇ ਤੁਸੀਂ ਕੁਝ ਦੇਣਾ ਹੀ ਚਾਹੁੰਦੇ ਹੋ ਤਾਂ ਮੈਨੂੰ ਜਿਹੜੀ ਆਇਤ ਤੁਸੀਂ ਪੜ੍ਹ ਰਹੇ ਸੀ, ਇਹ ਪੰਕਤੀਆਂ ਮੈਨੂੰ ਸਿਖਾ ਕੇ ਜਾਇਓ। ਕਹਿੰਦਾ, ਮੈਨੂੰ ਬਹੁਤ ਚੰਗੀਆਂ ਲੱਗੀਆਂ ਇਹ। ਉਹ ਕਹਿੰਦਾ, ਠੀਕ ਹੈ ਜੀ। ਫਕੀਰ ਉਹਨੂੰ ਉਹ ਸਿਖਾ ਜਾਂਦਾ। ਹੁਣ ਮੋਚੀ ਰੋਜ਼ ਆਪਣਾ ਕੰਮ ਕਰਦਾ ਤੇ ਉਹ ਜਿਹੜੀਆਂ ਪੰਕਤੀਆਂ ਉਹ ਪੜ੍ਹਦਾ ਰਹਿੰਦਾ ਕਿ ਪਰਮਾਤਮਾ ਦੇ ਹੱਥ ਵਿੱਚ ਦੁਨੀਆ ਦੀਆਂ ਬਾਦਸ਼ਾਹੀਆਂ ਨੇ, ਪਰਮਾਤਮਾ ਚਾਹੇ ਕਿਸੇ ਤੋਂ ਇੱਜ਼ਤ ਦਵਾ ਦੇ, ਪਰਮਾਤਮਾ ਚਾਹੇ ਕਿਸੇ ਤੋਂ ਤੁਹਾਨੂੰ ਜ਼ਿੱਲਤ ਦਵਾ ਦੇ, ਸਭ ਕੁਝ ਉਸ ਪਰਮਾਤਮਾ ਦੇ ਹੱਥ ਦੇ ਵਿੱਚ ਆ। ਜ਼ਿੰਦਗੀ ਇੱਦਾਂ ਹੀ ਗੁਜ਼ਰਦੀ ਰਹਿੰਦੀ ਹੈ, ਪਰ ਫਿਰ ਅਚਾਨਕ ਇੱਕ ਭਾਣਾ ਵਰਤਦਾ। ਮੋਚੀ ਦੇ ਕੋਲ ਕੋਈ ਵੀ ਗਾਹਕ ਆਉਣਾ ਘਟਦਾ ਘਟਦਾ ਬੰਦ ਹੋ ਜਾਂਦੇ ਆ। ਹਾਲਾਤ ਇੰਨੇ ਬਦਤਰ ਹੋ ਜਾਂਦੇ ਆ ਕਿ ਬਿਲਕੁਲ ਕੁਝ ਖਾਣ ਪੀਣ ਨੂੰ ਨਹੀਂ ਬਚਦਾ। ਘਰ ਵਿੱਚ ਥੋੜ੍ਹਾ ਬਹੁਤਾ ਸਮਾਨ ਹੁੰਦਾ ਜਿਹਦੇ ਨਾਲ ਉਹਦੀ ਪਤਨੀ, ਉਹ ਆਪ ਅਤੇ ਉਹਦੇ ਬੱਚੇ ਪ੍ਰਸ਼ਾਦਾ ਪਾਣੀ ਛਕਦੇ ਨੇ। ਇੱਕ ਦਿਨ ਤਾਂ ਐਸਾ ਆ ਜਾਂਦਾ ਹੈ ਕਿ ਸਾਰਾ ਕੁਝ ਹੀ ਖਤਮ ਹੋ ਜਾਂਦਾ ਹੈ। ਬੱਚੇ ਪਾਣੀ ਪੀ ਪੀ ਕੇ ਗੁਜ਼ਾਰਾ ਕਰਦੇ ਨੇ ਅਤੇ ਕਈ ਦਿਨਾਂ ਤੋਂ ਭੁੱਖ ਕੱਟਣ ਤੋਂ ਬਾਅਦ ਉਹਦੀ ਘਰਵਾਲੀ ਅੱਜ ਫਿਰ ਆਪਦੇ ਪਤੀ ਨੂੰ ਕਹਿੰਦੀ ਆ, ਕਹਿੰਦੀ ਆਪਣੇ ਗੁਆਂਢ ਦੇ ਵਿੱਚ ਇੱਕ ਸ਼ਾਹੂਕਾਰ ਹੈ, ਉਹਦੇ ਘਰ ਕੋਈ ਪ੍ਰੋਗਰਾਮ ਹੈ, ਦਾਵਤ ਹੈ, ਉਹਨੇ ਹਲਵਾਈ ਲਗਾਏ ਹੋਏ ਹੈ। ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਜੇ ਅੱਜ ਵੀ ਬੱਚਿਆਂ ਨੂੰ ਕੁਝ ਨਾ ਖਾਣ ਨੂੰ ਮਿਲਿਆ, ਆਪਾਂ ਤਾਂ ਗੁਜ਼ਾਰਾ ਕਰ ਲਾਂਗੇ ਭੁੱਖੇ ਭਾਣੇ, ਪਰ ਬੱਚੇ ਹੋ ਸਕਦਾ ਅੱਜ ਦਾ ਦਿਨ ਨਾ ਕੱਟਣ। ਕਹਿੰਦੀ ਉਹਨਾਂ ਦੀ ਹਾਲਤ ਬਹੁਤ ਗੰਭੀਰ ਆ, ਉਹ ਬਿਮਾਰ ਪਏ ਨੇ, ਕਈ ਦਿਨਾਂ ਤੋਂ ਖਾਣਾ ਨਹੀਂ ਖਾਧਾ। ਤੁਹਾਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਕੁਝ ਨਾ ਕੁਝ ਬੱਚਿਆਂ ਲਈ ਖਾਣ ਪੀਣ ਨੂੰ ਲੈ ਆਓ, ਇਹਦੇ ਨਾਲ ਆਪਣੇ ਕੁਝ ਦਿਨ ਟੱਪ ਜਾਣਗੇ। ਉਹ ਜਿਹੜਾ ਮੋਚੀ ਆ ਉਹ ਕਹਿੰਦਾ, ਭਗਵਾਨੇ, ਕਹਿੰਦਾ ਜਿਹੜਾ ਉਹ ਸ਼ਾਹੂਕਾਰ ਹੈ ਨਾ, ਕਹਿੰਦਾ ਬਹੁਤ ਹੰਕਾਰੀ ਅਤੇ ਘਮੰਡੀ ਬੰਦਾ, ਉਹ ਕਦੇ ਆਪਣੇ ਦਰ 'ਤੇ ਆਏ ਕਿਸੇ ਬੰਦੇ ਨੂੰ ਖੈਰ ਨਹੀਂ ਪਾਉਂਦਾ। ਕਹਿੰਦਾ ਮੇਰਾ ਦਿਲ ਤਾਂ ਨਹੀਂ ਕਰਦਾ ਕਿ ਮੈਂ ਉਹਦੇ ਅੱਗੇ ਪੱਲਾ ਅੱਡਾਂ, ਮੈਨੂੰ ਉਸ ਪਰਮਾਤਮਾ 'ਤੇ ਭਰੋਸਾ ਕਿ ਜੇ ਉਹਨੇ ਭੁੱਖ ਦਿੱਤੀ ਹੈ ਤਾਂ ਇੱਕ ਦਿਨ ਉਹ ਆਪਾਂ ਨੂੰ ਰੱਜਵੀਂ ਰੋਟੀ ਵੀ ਦੇਵੇਗਾ। ਕਿਉਂਕਿ ਉਹ ਹਮੇਸ਼ਾ ਉਸ ਪੰਕਤੀ ਨੂੰ ਪੜ੍ਹਦਾ ਰਹਿੰਦਾ ਸੀ ਜਿਹਦੇ ਉੱਤੇ ਉਹਨੂੰ ਵਿਸ਼ਵਾਸ ਵੀ ਹੋ ਗਿਆ ਸੀ। ਕੋਈ ਵੀ ਚੀਜ਼ ਆਪਾਂ ਬਾਰ-ਬਾਰ ਸਿਮਰਦੇ ਹਾਂ ਤਾਂ ਆਪਣਾ ਜਿਹੜਾ ਮਨ ਆ ਫਿਰ ਉਸ ਗੱਲ ਦੇ ਉੱਤੇ ਟਿਕਣ ਲੱਗ ਜਾਂਦਾ ਹੈ ਜੀ। ਕਹਿੰਦਾ ਪਰ ਪਰਮਾਤਮਾ 'ਤੇ ਮੈਨੂੰ ਭਰੋਸਾ ਤਾਂ ਬਹੁਤ ਹੈ, ਪਰ ਕਹਿੰਦਾ ਫਿਰ ਵੀ ਤੇਰੇ ਕਹਿਣ 'ਤੇ ਅਤੇ ਇਹਨਾਂ ਮਾਸੂਮ ਬੱਚਿਆਂ ਦੇ ਵੱਲ ਵੇਖ ਕੇ ਮੈਨੂੰ ਇਹਨਾਂ 'ਤੇ ਤਰਸ ਆ ਰਿਹਾ, ਮੈਂ ਇੱਕ ਵਾਰ ਉਹਦੇ ਕੋਲੇ ਜਾ ਕੇ ਕੋਸ਼ਿਸ਼ ਜ਼ਰੂਰ ਕਰਾਂਗਾ। ਉਹ ਜਾ ਕੇ ਉਸ ਸ਼ਾਹੂਕਾਰ ਨੂੰ ਮਿਲਣਾ ਕਰਦਾ ਅਤੇ ਕਹਿੰਦਾ ਜੀ ਮੇਰੇ ਘਰ ਵਿੱਚ ਬਹੁਤ ਤੰਗੀ ਹੈ, ਮੇਰੇ ਬੱਚਿਆਂ ਨੇ ਕਈ ਦਿਨਾਂ ਤੋਂ ਪ੍ਰਸ਼ਾਦਾ ਪਾਣੀ ਨਹੀਂ ਛਕਿਆ, ਜੇਕਰ ਤੁਸੀਂ ਕਹਿੰਦਾ ਇੱਕ ਮਿਹਰਬਾਨੀ ਮੇਰੇ 'ਤੇ ਕਰ ਦਿਓ, ਕਿਉਂਕਿ ਉਹਦਾ ਹੁਣ ਦਿਲ ਨਹੀਂ ਕਰ ਰਿਹਾ ਕਿ ਕੁਝ ਖਾਣ ਨੂੰ ਮੰਗੇ। ਕਹਿੰਦਾ ਇੱਕ ਮਿਹਰਬਾਨੀ ਕਰ ਦਿਓ, ਮੈਨੂੰ ਕੁਝ ਕੁ ਪੈਸੇ ਉਧਾਰ ਦੇ ਦਿਓ ਤਾਂ ਕਿ ਮੈਂ ਆਪਦੇ ਬੱਚਿਆਂ ਦਾ ਇੱਕ ਵਾਰ ਪੇਟ ਭਰ ਸਕਾਂ ਅਤੇ ਆਪਣਾ ਕੋਈ ਕਾਰੋਬਾਰ ਮਾੜਾ ਮੋਟਾ ਸ਼ੁਰੂ ਕਰ ਲਾਂ, ਮੈਂ ਤੁਹਾਨੂੰ ਕਦੇ ਨਾ ਕਦੇ ਉਹ ਵਾਪਸ ਜ਼ਰੂਰ ਕਰ ਦੂੰਗਾ। ਕਿਉਂਕਿ ਉਹਦਾ ਬਿਲਕੁਲ ਵੀ ਅੰਦਰਲਾ ਜਿਹੜਾ ਮਨ ਆ ਉਹ ਗਵਾਹੀ ਨਹੀਂ ਦਿੰਦਾ ਕਿ ਉਹ ਬੇਹੱਕੀ ਚੀਜ਼ ਲੈ ਕੇ ਆਪਦੇ ਬੱਚਿਆਂ ਦੇ ਮੂੰਹ ਦੇ ਵਿੱਚ ਪਾਵੇ।
ਉਹ ਜਿਹੜਾ ਸ਼ਾਹੂਕਾਰ ਆ, ਉਹ ਬਹੁਤ ਜ਼ਿਆਦਾ ਹੰਕਾਰ ਦਾ ਭਰਿਆ ਹੋਇਆ ਬੋਲਦਾ, ਕਹਿੰਦਾ, ਤੁਹਾਡੇ ਵਰਗੇ ਵਿਹਲੜ ਲੱਗਦਾ ਹਲਵਾਈ ਦੇਖ ਕੇ ਇੱਧਰ ਨੂੰ ਆ ਗਏ ਨੇ। ਕਹਿੰਦਾ, ਬਾਰ ਦੇ ਵਿੱਚ ਹਲਵਾਈ ਲੱਗੇ ਦੇਖ ਕੇ ਤੇਰੇ ਮਨ ਵਿੱਚ ਆ ਗਿਆ ਹੋਏਗਾ ਕਿ ਕੰਮ ਕਰਨ ਦੀ ਕੀ ਲੋੜ ਆ, ਇੱਦਾਂ ਹੀ ਮੰਗ ਕੇ ਖਾ ਲੈਂਦੇ ਹਾਂ, ਸਰ ਜਾਏਗਾ, ਤਾਂ ਕਿ ਕਹਿੰਦਾ ਤੁਹਾਨੂੰ ਕੁਝ ਕਰਨਾ ਨਾ ਪਵੇ। ਕਹਿੰਦਾ, ਵੇਖ ਆਹ ਜਿਹੜਾ ਮਹਿਲ ਮਾੜੀਆਂ ਮੈਂ ਖੜ੍ਹੀਆਂ ਕੀਤੀਆਂ, ਕਾਰੋਬਾਰ ਖੜ੍ਹਾ ਕੀਤਾ, ਦਾਵਤਾਂ ਚੱਲ ਰਹੀਆਂ ਮੇਰੇ ਘਰ ਦੇ ਵਿੱਚ, ਇਹਦੇ ਲਈ ਮੈਂ ਬਹੁਤ ਮਿਹਨਤਾਂ ਕੀਤੀਆਂ, ਐਵੇਂ ਤੇਰੇ ਵਾਂਗੂ ਵਿਹਲੇ ਰਹਿ ਕੇ ਨਹੀਂ ਮੈਂ ਇਹ ਸਭ ਕੁਝ ਕਮਾਇਆ, ਅਤੇ ਇੱਥੋਂ ਦਫਾ ਹੋ ਜਾ। ਕਹਿੰਦਾ ਉਹ ਕਹਿੰਦਾ ਜੀ ਚਲੋ ਤੁਹਾਡੀ ਮਰਜ਼ੀ ਹੈ। ਉਹ ਇੱਦਾਂ ਕਹਿ ਕੇ ਹਾਲੇ ਕੁਝ ਵਿਚਾਰ ਹੀ ਮਨ ਦੇ ਵਿੱਚ ਕਰ ਰਿਹਾ, ਕਿਉਂਕਿ ਮਨ ਨੂੰ ਬੜੀ ਸੱਟ ਲੱਗੀ ਇੱਦਾਂ ਦੇ ਕੌੜੇ ਬਚਨ ਸੁਣ ਕੇ, ਪਰ ਫਿਰ ਵੀ ਪਰਮਾਤਮਾ 'ਤੇ ਭਰੋਸਾ ਹੈ ਉਹਨੂੰ, ਸਬਰ ਕਰਕੇ ਉਹ ਹਾਲੇ ਸੋਚ ਰਿਹਾ ਸੀ ਕੁਝ ਕਿ ਉਸ ਸ਼ਾਹੂਕਾਰ ਨੇ ਆਪਣੇ ਨੌਕਰਾਂ ਨੂੰ ਬੁਲਾਇਆ ਅਤੇ ਕਹਿੰਦਾ, ਇਹਨੂੰ ਧੱਕੇ ਮਾਰ ਕੇ ਇਸੇ ਵੇਲੇ ਮੇਰੀ ਅੱਖਾਂ ਤੋਂ ਦੂਰ ਕਰ ਦਿਓ। ਜਦੋਂ ਨੌਕਰਾਂ ਨੇ ਉਹਨੂੰ ਧੱਕਾ ਮਾਰਿਆ, ਨੀਚੇ ਡਿੱਗ ਪੈਂਦਾ ਜੀ ਉਹ, ਅਤੇ ਥੱਲੇ ਡਿੱਗਣ ਤੋਂ ਬਾਅਦ ਉਹਦੇ ਪੱਥਰ ਦੇ ਨਾਲ ਇੱਕ ਚੋਟ ਲੱਗ ਜਾਂਦੀ ਹੈ, ਜਿਹਦੇ ਨਾਲ ਉਹਦੇ ਮੱਥੇ ਦੇ ਵਿੱਚੋਂ ਖੂਨ ਸਿੰਮਣ ਲੱਗ ਪੈਂਦਾ। ਆਪਣੇ ਮੱਥੇ 'ਤੇ ਹੱਥ ਰੱਖਦਾ ਹੋਇਆ, ਬੜੇ ਹੀ ਦੁਖੀ ਹਿਰਦੇ ਨਾਲ ਅੱਖਾਂ ਭਰਦਾ ਹੋਇਆ ਉਹ ਫਿਰ ਮਸਜਿਦ ਵੱਲ ਨੂੰ ਰੁੱਖ ਕਰ ਲੈਂਦਾ, ਕਿਉਂਕਿ ਉਹਦੀ ਹਿੰਮਤ ਨਹੀਂ ਪੈਂਦੀ ਕਿ ਮੈਂ ਆਪਦੇ ਪਰਿਵਾਰ ਦੇ ਵਿੱਚ ਵਾਪਸ ਜਾਵਾਂ, ਕਿਉਂਕਿ ਉਹਦੇ ਬੱਚਿਆਂ ਨੂੰ ਹੁਣ ਆਸ ਸੀ ਕਿ ਮੇਰਾ ਬਾਪ ਬਾਹਰ ਗਿਆ, ਸਾਡੇ ਲਈ ਕੁਝ ਨਾ ਕੁਝ ਖਾਣ ਨੂੰ ਲੈ ਕੇ ਆਏਗਾ, ਮਾਂ ਨੇ ਭੇਜਿਆ ਹੈ। ਚਲੋ ਜੀ, ਮਸੀਤ ਵੱਲ ਜਾਂਦਾ ਅਤੇ ਉੱਥੇ ਜਾ ਕੇ ਫਿਰ ਪਰਮਾਤਮਾ ਨੂੰ ਨਾਲੇ ਤਾਂ ਉਹ ਪੰਕਤੀਆਂ ਪੜ੍ਹ ਰਿਹਾ ਵੀ ਤੂੰ ਚਾਹਵੇ ਤਾਂ ਕਿਸੇ ਨੂੰ ਬਾਦਸ਼ਾਹੀ ਦੇ ਸਕਦਾ, ਤੂੰ ਚਾਹਵੇ ਤਾਂ ਕਿਸੇ ਨੂੰ ਗਰੀਬੀ ਦੇ ਸਕਦਾ, ਤੂੰ ਚਾਹੇ ਤਾਂ ਕਿਸੇ ਨੂੰ ਇੱਜ਼ਤਾਂ ਬਖਸ਼ ਸਕਦਾ, ਤੂੰ ਚਾਹੇ ਤਾਂ ਕਿਸੇ ਨੂੰ ਜ਼ਿੱਲਤਾਂ ਬਖਸ਼ ਸਕਦਾ। ਕਹਿੰਦਾ, ਪਰਮਾਤਮਾ ਜ਼ਰੂਰ ਮੈਂ ਕੋਈ ਗੁਨਾਹ ਕੀਤੇ ਹੋਣਗੇ ਜਿਹੜਾ ਮੈਨੂੰ ਇਸ ਤਰ੍ਹਾਂ ਦੀ ਜ਼ਿੱਲਤ ਭਰੀ ਜ਼ਿੰਦਗੀ ਜੀਣੀ ਪੈ ਰਹੀ ਹੈ, ਪਰ ਜੇ ਹੋ ਸਕੇ ਤਾਂ ਮੇਰੇ ਗੁਨਾਹਾਂ ਨੂੰ ਬਖਸ਼ ਦੇ। ਇਸ ਤਰ੍ਹਾਂ ਬੇਨਤੀਆਂ ਕਰਦਾ ਅਤੇ ਬਾਰ-ਬਾਰ ਪੰਕਤੀਆਂ ਪੜ੍ਹਦਾ ਪੜ੍ਹਦਾ ਆਪਣੀ ਨਮਾਜ਼ ਅਦਾ ਕਰਨ ਲੱਗ ਜਾਂਦਾ। ਇੰਨੇ ਨੂੰ ਉੱਥੇ ਇੱਕ ਵਪਾਰੀ ਆਉਂਦਾ, ਉਹ ਵੀ ਨਮਾਜ਼ ਅਦਾ ਕਰ ਰਿਹਾ ਹੁੰਦਾ ਅਤੇ ਉਹ ਇਹਦੀਆਂ ਗੱਲਾਂ ਸੁਣ ਕੇ ਹੁਣ ਉਹਦਾ ਜਿਹੜਾ ਹਿਰਦਾ ਅੰਦਰਲਾ ਪਿਘਲ ਜਾਂਦਾ, ਕਿਉਂਕਿ ਪਰਮਾਤਮਾ ਹਮੇਸ਼ਾ ਕਿਸੇ ਨਾ ਕਿਸੇ ਦੇ ਵਿੱਚ ਵਸ ਕੇ ਆਉਂਦਾ ਜੀ। ਸੱਚੇ ਦਿਲੋਂ ਨਿਕਲੀ ਹੋਈ ਪੁਕਾਰ ਵੀ ਅਤੇ ਸੱਚੇ ਦਿਲੋਂ ਨਿਕਲੀ ਹੋਈ ਜਿਹੜੀ ਬਦਅਸੀਸ ਵੀ ਹੈ, ਉਹ ਜ਼ਰੂਰ ਕਬੂਲ ਹੁੰਦੀ ਹੈ। ਉਹ ਨਮਾਜ਼ ਅਦਾ ਕਰਨ ਤੋਂ ਬਾਅਦ ਉਸ ਗਰੀਬ ਮੋਚੀ ਨੂੰ ਕਹਿੰਦਾ, ਮੈਂ ਇੱਕ ਵਪਾਰੀ ਹਾਂ, ਇਸ ਦੇਸ਼ ਦੇ ਵਿੱਚ ਮੈਂ ਵਪਾਰ ਕਰਨ ਆਇਆ, ਮੇਰੇ ਸਾਥੀ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਜਿਹਦੇ ਕਰਕੇ ਉਹਨੂੰ ਵਾਪਸ ਮੁੜਨਾ ਪੈ ਗਿਆ, ਮੈਨੂੰ ਇੱਕ ਸਾਥੀ ਦੀ ਤਲਾਸ਼ ਹੈ, ਮੈਨੂੰ ਲੱਗਦਾ ਤੂੰ ਇੱਕ ਨੇਕ ਬੰਦਾ, ਜੇ ਤੂੰ ਇਮਾਨਦਾਰੀ ਨਾਲ ਮੇਰਾ ਸਾਥ ਨਿਭਾ ਦੇਂਗਾ ਤਾਂ ਮੈਂ ਤੈਨੂੰ ਆਪਣੇ ਨਾਲ ਰਲਾ ਲਾਂਗਾ, ਤੂੰ ਮੇਰੀ ਮਦਦ ਕਰ ਦੀਂ, ਬਦਲੇ 'ਚ ਮੈਂ ਤੈਨੂੰ ਕੁਝ ਨਾ ਕੁਝ ਪੈਸੇ ਦੇ ਦੇਂਗਾ, ਅਤੇ ਜੇ ਤੂੰ ਇਸੇ ਤਰ੍ਹਾਂ ਵਧੀਆ ਕੰਮ ਕਰਦਾ ਰਿਹਾ ਤਾਂ ਮੈਂ ਤੈਨੂੰ ਆਪਣਾ ਵਪਾਰ ਦਾ ਸਾਥੀ ਵੀ ਬਣਾ ਲਾਂਗਾ। ਅਤੇ ਕਹਿੰਦਾ ਐਡਵਾਂਸ ਦੇ ਵਿੱਚ ਉਹਨੂੰ ਉਹ ਕੁਝ ਪੈਸੇ ਦੇ ਦਿੰਦਾ, ਕਹਿੰਦਾ ਕੇਰਾਂ ਤੂੰ ਆਪਣਾ ਖਾਣਾ ਪੀਣਾ ਸ਼ੁਰੂ ਕਰ ਲਾ ਅਤੇ ਕੱਲ੍ਹ ਨੂੰ ਆਪਾਂ ਇਹ ਜਿਹੜਾ ਕਾਰੋਬਾਰ ਸਟਾਰਟ ਕਰਦੇ ਹਾਂ।
ਉਹ ਜੀ ਘਰੇ ਜਾਂਦਾ ਕੁਝ ਖਾਣ ਪੀਣ ਨੂੰ ਲੈ ਕੇ ਬੱਚਿਆਂ ਦੇ ਲਈ ਅਤੇ ਉਹ ਉਹਦਾ ਖਾਂਦੇ ਪੀਂਦੇ ਆ। ਬੱਚਿਆਂ ਨੂੰ ਵੀ ਥੋੜ੍ਹਾ ਟਿਕਾਅ ਮਿਲਦਾ ਕਿਉਂਕਿ ਕਈ ਦਿਨਾਂ ਤੋਂ ਭੁੱਖੇ ਸੀਗੇ। ਉਸ ਤੋਂ ਬਾਅਦ ਉਹ ਜਿਹੜਾ ਗਰੀਬ ਮੋਚੀ ਹੈ, ਉਸ ਵਪਾਰੀ ਨਾਲ ਰਲ ਕੇ ਵਪਾਰ ਕਰਦਾ। ਬੜੀ ਹੀ ਇਮਾਨਦਾਰੀ, ਸ਼ਿੱਦਤ ਨਾਲ ਉਹ ਆਪਣਾ ਕਾਰੋਬਾਰ ਕਰਦਾ। ਅਕਾਲ ਪੁਰਖ ਵਾਹਿਗੁਰੂ 'ਤੇ ਵੀ ਉਹ ਉਸੇ ਪ੍ਰਕਾਰ ਆਪਣਾ ਜਿਹੜਾ ਭਰੋਸਾ ਕਾਇਮ ਰੱਖਦਾ, ਉਹਦੇ ਭਾਣੇ ਨੂੰ ਮੰਨਦਾ ਅਤੇ ਐਸੇ ਦਿਨ ਉਹਦੇ ਫਿਰਦੇ ਨੇ ਕਿ ਉਹਦੇ ਘਰ ਤੋਂ ਉਹਦਾ ਮਹਿਲ ਬਣ ਜਾਂਦਾ, ਉਹਦੇ ਘਰ ਵਿੱਚ ਨੌਕਰ ਚਾਕਰ ਕੰਮ ਕਰਦੇ ਨੇ। ਹੁਣ ਉਹਦੀ ਰਸੋਈ ਦੇ ਵਿੱਚ ਰਾਸ਼ਨ 24 ਘੰਟੇ ਭਰਿਆ ਰਹਿੰਦਾ। ਉਹਨੇ ਆਪਣੇ ਘਰ ਦੇ ਬਾਹਰ ਇੱਕ ਫੱਟੀ 'ਤੇ ਲਿਖ ਕੇ ਉਹੀ ਪੰਕਤੀਆਂ ਲਾਤੀਆਂ ਜਿਹੜੀਆਂ ਕਿਸੇ ਵੇਲੇ ਉਹਨੇ ਉਸ ਫਕੀਰ ਤੋਂ ਸਿੱਖੀਆਂ ਸੀ, ਜਿਨ੍ਹਾਂ ਪੰਕਤੀਆਂ ਦੇ ਸਹਾਰੇ ਚੱਲ ਕੇ ਉਹ ਅੱਜ ਇਸ ਮੰਜ਼ਿਲ 'ਤੇ ਪਹੁੰਚਿਆ ਸੀ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਅਤੇ ਇੱਕ ਦਿਨ ਉਹਦੇ ਬੂਹੇ 'ਤੇ ਇੱਕ ਗਰੀਬ ਬੰਦਾ ਆਉਂਦਾ ਅਤੇ ਉਹ ਆ ਕੇ ਖੈਰ ਮੰਗਦਾ। ਨੌਕਰ ਜਾ ਕੇ ਗਰੀਬ ਮੋਚੀ, ਜਿਹੜਾ ਕਿ ਹੁਣ ਸ਼ਾਹੂਕਾਰ ਬਣ ਚੁੱਕਿਆ, ਉਹਨੂੰ ਜਾ ਕੇ ਕਹਿੰਦਾ, ਜਨਾਬ, ਬਾਹਰ ਕੋਈ ਗਰੀਬ ਫਕੀਰ ਆਇਆ ਹੈ, ਬਹੁਤ ਹੀ ਭੁੱਖਾ ਭਾਣਾ ਅਤੇ ਬਹੁਤ ਹੀ ਬਦ ਹਾਲਤ ਦੇ ਵਿੱਚ ਲੱਗ ਰਿਹਾ, ਜੇਕਰ ਤੁਸੀਂ ਹੁਕਮ ਦਿਓ ਤਾਂ ਕੀ ਮੈਂ ਉਹਨੂੰ ਕੋਈ ਖੈਰ ਪਾ ਸਕਦਾ? ਮੋਚੀ ਹੁਣ ਖੁਦ ਉੱਠਦਾ, ਕਹਿੰਦਾ, ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛਦਾ, ਜੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋਈ ਤਾਂ ਵੀ ਆਪਾਂ ਪੂਰੀ ਕਰ ਦਾਂਗੇ। ਜਾਂਦਾ, ਮਿਲਦਾ ਜੀ ਉਹਨੂੰ ਅਤੇ ਦੇਖ ਕੇ ਹੱਕਾ ਬੱਕਾ ਰਹਿ ਜਾਂਦਾ। ਇਹ ਉਹੀ ਸ਼ਾਹੂਕਾਰ ਸੀ ਜਿਹਨੇ ਕਿਸੇ ਵੇਲੇ ਉਹਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢਿਆ ਸੀ। ਸ਼ਾਹੂਕਾਰ ਵੀ ਉਹਨੂੰ ਦੇਖ ਕੇ ਹੈਰਾਨ ਰਹਿ ਜਾਂਦਾ, ਕਹਿੰਦਾ, ਤੂੰ ਤਾਂ ਮੇਰਾ ਉਹੀ ਪੜੋਸੀ ਹੈ, ਉਹੀ ਮੇਰਾ ਗੁਆਂਢੀ ਹੈ ਜਿਹਨੂੰ ਕਿਸੇ ਵੇਲੇ ਮੈਂ ਆਪਦੇ ਦਰ ਤੋਂ ਧੱਕੇ ਮਾਰ ਮਾਰ ਕੇ ਬਾਹਰ ਕੱਢਿਆ ਸੀ। ਮੋਚੀ ਕਹਿੰਦਾ, ਕੋਈ ਗੱਲ ਨਹੀਂ, ਉਹ ਸ਼ਾਇਦ ਤੇਰੇ ਕਰਮਾਂ ਦਾ ਕੋਈ ਲੇਖਾ ਜੋਖਾ ਸੀ ਜੋ ਤੂੰ ਮੇਰੇ ਨਾਲ ਕੀਤਾ, ਜਾਂ ਮੇਰੇ ਕਰਮ ਮਾੜੇ ਸੀ ਜੋ ਮੇਰੇ ਨਾਲ ਹੋਇਆ, ਪਰ ਹੁਣ ਉਹ ਸਭ ਪੁਰਾਣੀਆਂ ਗੱਲਾਂ ਭੁੱਲ ਜਾ। ਹਾਂ, ਆਪਣਾ ਦਿਲ ਜ਼ਰੂਰ ਵੱਡਾ ਰੱਖਣਾ ਚਾਹੀਦਾ। ਕਹਿੰਦਾ, ਪਰ ਮੈਂ ਤੇਰੇ ਤੋਂ ਜਾਣਨਾ ਚਾਹੁੰਦਾ ਕਿ ਤੇਰੀ ਇਹ ਹਾਲਤ ਕਿਵੇਂ ਹੋਈ? ਉਹ ਸ਼ਾਹੂਕਾਰ ਦੱਸਦਾ, ਕਹਿੰਦਾ, ਸਮਾਂ ਪਾ ਕੇ ਮੇਰੇ ਵਪਾਰ 'ਚ ਮੈਨੂੰ ਘਾਟਾ ਪੈ ਗਿਆ, ਮੇਰੀ ਪਤਨੀ ਦਾ ਵੀ ਦੇਹਾਂਤ ਹੋ ਗਿਆ, ਮੇਰਾ ਘਰ ਬਾਰ ਵਪਾਰ ਸਭ ਵਿਕ ਗਿਆ ਅਤੇ ਮੇਰੇ ਜਿਹੜੇ ਬੱਚੇ ਸੀ ਉਹ ਆਪ ਮੁਹਾਰੇ ਹੋ ਗਏ, ਉਹਨਾਂ ਨੇ ਮੈਨੂੰ ਬਾਹਰ ਕੱਢਤਾ। ਜਿਵੇਂ ਮੈਂ ਤੇਰੇ ਨਾਲ ਕੀਤਾ ਸੀ, ਮੇਰੇ ਨਾਲ ਉਹਨਾਂ ਨੇ ਉਸੇ ਪ੍ਰਕਾਰ ਕੀਤਾ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਫਿਰ ਉਸ ਗਰੀਬ ਮੋਚੀ ਨੇ ਉਹਦੀ ਕੁਝ ਪੈਸਿਆਂ ਦੇ ਨਾਲ, ਕੁਝ ਮਾਇਆ ਦੇ ਨਾਲ ਮਦਦ ਕੀਤੀ ਅਤੇ ਉਹਨੂੰ ਕਹਿੰਦਾ, ਹੁਣ ਤੂੰ ਇਮਾਨਦਾਰੀ ਨਾਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕਰੀਂ ਅਤੇ ਜੇ ਤੇਰੇ ਦਰ 'ਤੇ ਕਦੇ ਕੋਈ ਲੋੜਵੰਦ ਆਵੇ, ਉਹਨੂੰ ਦੁਤਕਾਰੀ ਨਾ, ਉਹਦੀ ਮਦਦ ਕਰਨ ਦੀ ਕਰੀਂ। ਕਹਿੰਦਾ, ਠੀਕ ਹੈ। ਸੋ ਇਹ ਜਿਹੜੀ ਕਹਾਣੀ ਹੈ ਸਾਨੂੰ ਸਿਖਾ ਕੇ ਜਾਂਦੀ ਹੈ ਕਿ ਜ਼ਿੰਦਗੀ ਦੇ ਵਿੱਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ ਜੀ। ਪਰਮਾਤਮਾ ਨੇ ਜੋ ਵੀ ਸਾਨੂੰ ਦਿੱਤਾ, ਸਾਨੂੰ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਪਰ ਨਾਲ ਹੀ ਨਾਲ ਆਪਣੇ ਦਿਲ ਦੇ ਵਿੱਚ ਨਿਮਰਤਾ ਵੀ ਰੱਖਣੀ ਚਾਹੀਦੀ ਹੈ। ਜੇ ਅਸੀਂ ਕਿਸੇ ਦੀ ਕੋਈ ਮਦਦ ਕਰ ਸਕਦੇ ਹਾਂ ਤਾਂ ਉਹਦੇ ਲਈ ਸਾਨੂੰ ਜ਼ਰੂਰ ਅੱਗੇ ਵੱਧ ਕੇ ਥੋੜ੍ਹੇ 'ਚੋਂ ਥੋੜ੍ਹੀ ਅਤੇ ਬਾਹਲੇ 'ਚੋਂ ਬਾਹਲੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਪਤਾ ਨਹੀਂ ਕਿਸ ਵੇਲੇ ਦਾ ਦਿੱਤਾ ਲਿਆ ਸਾਡੇ ਕਿਸ ਵੇਲੇ ਕੰਮ ਆ ਜੇ, ਸਾਨੂੰ ਵੀ ਕਿਸੇ ਮੁਸੀਬਤ 'ਚੋਂ ਇਹ ਕੱਢ ਸਕਦਾ ਹੈ। ਇਹ ਕਹਾਣੀ ਹੈ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣ ਵਾਲੇ ਉਹਨਾਂ ਲੋਕਾਂ ਦੀ, ਜਿਹੜੇ ਪਰਮਾਤਮਾ ਦੇ ਉੱਤੇ ਅਟੱਲ ਵਿਸ਼ਵਾਸ ਰੱਖ ਕੇ ਆਪਣੀ ਚਾਲ ਜ਼ਿੰਦਗੀ ਦੀ ਚੱਲਦੇ ਰਹਿੰਦੇ ਨੇ ਅਤੇ ਅੰਤ ਉਹ ਮੰਜ਼ਿਲਾਂ ਨੂੰ ਹਾਸਲ ਕਰ ਲੈਂਦੇ ਨੇ।
ਇਸ ਤਰ੍ਹਾਂ ਦੀਆਂ ਵੀਡੀਓ ਸੁਣਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖਿਓ। ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।